ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਬਠਿੰਡੇ ਪਹੁੰਚੇ ਹਾਂ, ਜਾਣਾਂਗੇ ਲੋਕਾਂ ਦੀ ਰਾਏ, ਇਸ ਵਾਰ ਕਿਹਨੂੰ ਜਿਤਾ ਕੇ ਦਿੱਲੀ ਭੇਜਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਦਾ ਜੀ ਹਜੇ ਕੋਈ ਪੱਕਾ ਪਤਾ ਨਹੀਂ।
ਕਿਉਂ? ਤਿੰਨ ਦਿਨ ਰਹਿ ਗਏ, ਤਿੰਨ ਚਾਰ ਦਿਨ ਸਾਰੇ।
ਮਨ ਹੀ ਅੱਕਿਆ ਪਿਆ ਗਾ ਸਾਡਾ, ਕੀ ਕਰੀਏ।
ਕਿਉਂ? ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਤੁਹਾਨੂੰ?
ਸਾਨੂੰ ਤਾਂ ਹੁਣ ਪਾਰਟੀਆਂ ਹੁਣ ਸਾਰੇ ਹੀ ਵੇਖ ਲਏ ਭਰਾਵਾ।
ਅੱਛਾ ਜੀ।
ਕੇਰਾਂ ਹੀ ਕਹਿੰਦੇ ਹੁੰਦੇ ਆ, ਮਗਰੋਂ ਦਾ ਸਭ ਸਾਫ਼ ਹੀ ਕਰ ਦਿੰਦੇ ਆ ਪੱਤਾ।
ਹਾਂਜੀ ਫਿਰ ਇਸ ਵਾਰ ਵੋਟ ਕਿਹਨੂੰ?
ਵੋਟ ਪਾਉਂਦੇ ਨਹੀਂ ਭਰਾਵਾ ਇਹ।
ਪਾਉਣੀ ਨਹੀਂ ਹੈਗੀ? ਪਾਉਣੀ, ਵੋਟ ਪਾਉਣਾ ਚਾਹੀਦਾ, ਵੋਟ ਪਾ ਕੇ ਆਇਓ। ਬਾਈ, ਵੋਟ ਕਿਹਨੂੰ?
ਵੋਟ ਅਕਾਲੀਆਂ ਨੂੰ ਪਾਉਂਗਾ ਵੀ ਮੈਂ ਤਾਂ ਯਾਰ।
ਕਾਰਨ?
ਕਾਰਨ ਕੰਮ ਠੀਕ ਕਰੇ ਇਹਨਾਂ ਨੇ ਯਾਰ, ਅੱਧੇ ਜਣੇ ਇਹਨਾਂ ਨੇ ਨਸ਼ਾ ਨੁਸ਼ਾ ਬੜਾ ਕਰ ਚੱਟਿਆ।
ਅੱਛਾ ਜੀ।
ਅਕਾਲੀਆਂ ਨੂੰ ਪਾਵਾਂਗੇ ਵੋਟ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ। ਉਹ ਬਾਈ ਹੁਣੇ ਬੈਠੇ ਆ, ਉਹਨਾਂ ਦੇ ਪੁੱਛਦੇ ਆ ਕੀ ਆ ਰਾਏ, ਕਿਹਨੂੰ ਪਾਉਣਗੇ ਵੋਟ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਾਂਗਰਸ ਨੂੰ ਪਾਵਾਂਗੇ ਤੇ
ਕਾਂਗਰਸ ਨੂੰ ਵੋਟ ਪਾਉਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ? ਕਿਹਨੂੰ ਵੋਟ ਪਾਏਗਾ?
ਮੇਰੀ ਵੋਟ ਹੀ ਨਹੀਂ ਬਣੀ।
ਅੱਛਾ, ਵੋਟ ਨਹੀਂ ਬਣੀ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਪਾ ਦੇ, ਹਜੇ ਤਾਂ ਬਹੁਤ ਦਿਨ ਪਏ ਆ ਵੋਟਾਂ ਦੇ।
ਫਿਰ ਵੀ ਕਿਹਨੂੰ ਵਧੀਆ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦਾ ਤੁਹਾਨੂੰ?
ਕੰਮ ਤਾਂ ਅਕਾਲੀਆਂ ਵਾਲਾ ਵਧੀਆ ਕੀਤਾ ਸੀ ਪਹਿਲਾਂ।
ਅਕਾਲੀਆਂ ਨੂੰ ਵੋਟ ਪਾਓਗੇ, ਤੁਹਾਡੀ ਵੋਟ ਅਕਾਲੀਆਂ ਨੂੰ। ਆਓ ਹੋਰ ਦੇਖਦੇ ਆ, ਕਰਦੇ ਆ ਗੱਲਬਾਤ।
ਵਧੀਆ ਜੀ ਬਾਈ।
ਵੋਟ ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ।
ਕਾਂਗਰਸ ਨੂੰ। ਵੀਰੇ, ਤੁਹਾਡੀ ਵੋਟ ਕਿਹਨੂੰ?
ਜਿਹੜਾ ਸਰਕਾਰ ਨੂੰ ਇਹ ਕਹੂਗਾ ਦਰਖਤ ਲਾਊਗਾ, ਉਹਨੂੰ ਪਾਵਾਂਗੇ।
ਕਿਹੜੀ ਕਿਹੜਾ ਦਰਖਤ ਲਾਉਂਦਾ ਪਿਆ ਵਾ?
ਕੋਈ ਨਹੀਂ ਲਾਉਂਦਾ ਪਿਆ। ਗਰਮੀ ਪਤਾ ਕਿੰਨੀ ਆ।
ਬਾਈ, ਤੇਰੀ ਵੋਟ ਕਿਹਨੂੰ ਪਾਏਗਾ?
ਤਕੜੀ ਨੂੰ ਪਾਵਾਂਗੇ, ਤਕੜੀ ਨੂੰ ਪਾਵਾਂਗੇ ਭਰਾ ਵੋਟ।
ਨੂੰ ਵੋਟ ਪਾਉਣਗੇ ਵੀ akali dal ਨੂੰ, ਬੀਬੀ harsimrat kaur badal. ਕਿਹਨੂੰ ਪਾਉਂਗੇ ਵੋਟ?
ਇਹ ਤਾਂ ਦੇਖੋ ਜੀ, ਮੌਕਾ ਹੋਊਗਾ।
ਅਜੇ ਮੌਕਾ ਆਇਆ ਨਹੀਂਗਾ?
ਹਾਲੇ ਮੌਕਾ ਨਹੀਂ ਹੈ।
ਕਿਹੜੀ ਪਾਰਟੀ ਦੇ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਕੰਮ ਤਾਂ ਦੋਨੇ ਠੀਕ ਹੈ ਹੀ ਹੈ ਜੀ।
ਵੋਟ ਕਿਹਨੂੰ ਫਿਰ?
ਵੋਟ ਹਾਲੇ ਨਹੀਂ ਕਹਿ ਸਕਦੇ।
ਅਜੇ ਵੋਟ ਸੋਚਿਆ ਨਹੀਂ ਹੈਗਾ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਝਾੜੂ ਵਾਲਾ ਕਿਉਂ?
ਝਾੜੂ ਵਾਲੇ ਨੂੰ। ਹੋਰ ਦੇਖਦੇ ਆ, ਕਰਦੇ ਆ ਲੋਕਾਂ ਨਾਲ ਗੱਲਬਾਤ, ਜਾਣਦੇ ਆ ਬਠਿੰਡੇ ਵਾਸੀਆਂ ਦੀ ਕੀ ਆਵਾਜ਼, ਕਿਹਨੂੰ ਪਾਉਣਗੇ ਇਸ ਵਾਰ ਵੋਟ, ਕਿ ਕਿਹਨੂੰ ਜਿਤਾਉਣਗੇ, ਜਿਤਾ ਕੇ ਦਿੱਲੀ ਭੇਜਣਗੇ। ਬਾਈ ਜੀ ਹੁਣ ਖੜੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜੀ ਯਾਰ, ਵੋਟ ਤਾਂ ਯਾਰ ਬਾਈ ਉਹਨੂੰ ਹੀ ਪਾ ਦਾਂਗੇ ਜਿਹੜਾ ਵਿਚਾਰਾ ਜਵਾਕਾਂ ਨੂੰ ਕੰਮ ਕਰ ਦੇ ਦੂਗਾ। ਇਹ
ਭਗਵੰਤ ਮਾਨ ਦਾਅਵਾ ਕਰਦਾ ਵੀ ਤੇਤੀ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ।
ਭਗਵੰਤ ਮਾਨ ਦੇ ਬਾਰੇ ਤਾਂ ਆਪਾਂ ਕੀ ਕਹੀਏ ਯਾਰ, ਹਨਾ, ਵਿਚਾਰੇ ਤੁਰੇ ਫਿਰਦੇ ਆ, ਤੜਕੇ ਚੌਂਕ 'ਚ ਜਾ ਕੇ ਦੇਖ ਲਓ, ਵਿਚਾਰੇ ਦਿਹਾੜੀ ਤੇ ਜਾਂਦੇ ਤੇ ਦਿਹਾੜੀ ਮਿਲਦੀ ਨਹੀਂ ਬੰਦਿਆਂ ਨੂੰ।
ਤੁਹਾਡੀ ਵੋਟ?
ਕੰਮ ਕਾਰ ਹੀ ਸਾਨੂੰ ਮਿਲਣਾ ਚਾਹੀਦਾ ਬਸ।
ਵੋਟ ਕਿਹਨੂੰ ਪਾਓਗੇ?
ਵੋਟ ਤਾਂ ਭਗਵੰਤ ਮਾਨ ਨੂੰ ਪਾ ਦਵਾਂ।
ਭਗਵੰਤ ਮਾਨ ਨੂੰ ਵੋਟ ਪਾਉਣਗੇ ਬਾਈ ਜੀ ਹੁਣੇ। ਬਾਈ ਜੀ ਹੁਣੇ ਬੈਠੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਝਾੜੂ ਨੂੰ ਪਾਵਾਂਗੇ ਬਾਈ।
ਤੁਹਾਡੀ ਵੋਟ ਜੀ?
ਝਾੜੂ ਦੀ।
ਕਾਰਨ?
ਹੈ?
ਵੋਟ ਪਾਉਣ ਦਾ ਕਾਰਨ?
ਬਸ ਉਹਦਾ
ਅੱਗੇ ਵੀ ਇਹਨਾਂ ਨੂੰ ਪਾਈਆਂ ਤੇ ਐਤਕੀ ਵੀ ਇਹਨਾਂ ਨੂੰ ਪਾਵਾਂਗੇ।
ਅੱਛਾ ਜੀ, ਅੱਗੇ ਵੀ ਇਹਨਾਂ ਨੂੰ ਪਾਈਆਂ, ਐਤਕੀ ਵੀ ਇਹਨਾਂ ਨੂੰ ਪਾਵਾਂਗੇ। ਤੁਹਾਡੀ ਵੋਟ ਕਿਹਨੂੰ ਬਾਈ?
ਮੇਰੀ ਵੋਟ ਹੀ ਨਹੀਂ ਬਣੀ ਭਰਾ।
ਵੋਟ ਨਹੀਂ ਬਣੀ ਹੈਗੀ ਆ। ਆ ਦੇ ਅੰਕਲ ਜੀ, ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
aam aadmi party ਨੂੰ ਪਾਵਾਂਗੇ ਜੀ।
aam aadmi party ਨੂੰ ਵੋਟ ਪਾਉਣਗੇ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ, ਜਾਣਦੇ ਆ ਬਠਿੰਡੇ ਵਾਸੀਆਂ ਦੇ ਕੀ ਆ ਰਾਏ। ਭਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਸਾਡਾ ਵੋਟ ਹੀ ਨਹੀਂ ਬਣਿਆ।
ਵੋਟ ਨਹੀਂ ਬਣਿਆ ਹੈਗਾ। ਤੁਹਾਡੀ ਵੋਟ ਕਿਹਨੂੰ ਪਾਓਗੇ?
ਜਿਹਨੂੰ ਲੋਟ ਆਇਆ ਉਹਨੂੰ ਪਾਵਾਂਗੇ।
ਕਿਹਨੂੰ ਲੋਟ ਆਉਂਦਾ?
ਹੋਰ
ਕਿਹੜੀ ਸਰਕਾਰ ਦੇ ਜਾਂ ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਆਪਾਂ ਹੁਣ ਸਾਰੀਆਂ ਸਰਕਾਰਾਂ ਹੀ ਆਈ, ਆਪਾਂ ਨੂੰ ਕੋਈ ਡਿੱਕਾ ਹੀ ਨਹੀਂ।
ਅੱਛਾ ਜੀ।
ਜਿਹੜੇ ਨੂੰ ਮਰਜ਼ੀ ਪਾ ਸਕਦੇ।
ਜਿਹਨੂੰ ਮਰਜ਼ੀ ਪਾ ਦਈਏ। ਭਾਈ, ਤੁਹਾਡੀ ਵੋਟ ਕਿਹਨੂੰ ਪਾਓਗੇ ਜੀ?
ਉਹ ਭਰਾਵਾ ਸਭ ਦੇ ਨਾਲ ਹੀ ਹੈ।
ਅੱਛਾ, ਸਭ ਦੇ ਨਾਲ। ਕੌਣ ਕੌਣ, ਕਿਹੜੀ ਪਾਰਟੀ ਆਉਂਦੀ ਆ?
ਸਾਰੇ ਹੀ ਆ, ਸਾਰੇ ਆਪਣੇ ਹੀ ਆ, ਆਪਣੇ ਬੰਦੇ ਹੀ ਖੜੇ ਹੋਏ ਸਾਰੇ ਇੱਥੋਂ ਦੇ ਹੀ ਆ।
ਅੱਛਾ, ਸਾਰੇ ਆਪਣੇ ਹੀ ਬੰਦੇ ਖੜੇ ਨੇ, ਜਿਹਨੂੰ ਮਰਜ਼ੀ ਵੋਟ ਪਾ ਦਈਏ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਸਭ ਦੀ ਇੱਕ ਹੈ।
ਹਾਂਜੀ,
ਜਿਹੜੀ ਵਧੀਆ ਹੋਊਗੀ ਉਹਨੂੰ।
ਕਿਹੜੀ ਵਧੀਆ ਲੱਗਦੀ ਤੁਹਾਨੂੰ?
ਸਭ ਵਧੀਆ ਵੀਰੇ।
ਸਭ ਵਧੀਆ ਨੇ। ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਉਹਨੂੰ ਪਾਵਾਂਗੇ ਕਿਹੜਾ ਸਾਡਾ ਫਾਇਦਾ ਕਰੂਗਾ।
ਹੈ ਬਾਈ?
ਪਾ ਦਾਂਗੇ ਕਿਸੇ ਨਾ ਕਿਸੇ ਨੂੰ ਬਾਈ।
ਦੱਸੋ ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦਾ ਤੁਹਾਨੂੰ? ਹਾਂਜੀ,
ਕੁਛ ਨਹੀਂ ਦੱਸ ਸਕਦੇ ਵੀਰੇ।
ਬਾਈ ਹੋਈ ਨੂੰ ਕੁਝ ਨਹੀਂ ਦੱਸ ਸਕਦੇ। ਬ- ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਪਾ ਦਿਆਂਗੇ ਜਿਨ੍ਹਾਂ ਦੀ ਸਰਕਾਰ ਆ।
ਸਰਕਾਰ ਕਿਹਨੇ, ਸੈਂਟਰ ਵਾਲੀ ਕਿ ਪੰਜਾਬ ਵਾਲੀ?
ਪੰਜਾਬ ਵਾਲੀ।
ਅੱਛਾ, ਪੰਜਾਬ ਵਾਲੀ, aam aadmi party ਦੀ ਗੱਲ ਕਰ ਰਿਹਾ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਤੱਕੜੀ ਨੂੰ।
ਤੱਕੜੀ ਨੂੰ। ਬਾਪੂ ਝੰਡਾ ਵੀ ਲਾਈ ਫਿਰਦਾ ਵਾ। ਭਾਈ, ਤੁਹਾਡੀ ਵੋਟ ਕਿਹਨੂੰ?
ਆਪਾਂ ਵੀ ਲਾ ਦੇਂਗੇ ਜੀ।
ਤੱਕੜੀ ਨੂੰ। ਇਹ ਵੀ ਤੱਕੜੀ ਵਾਲੇ ਆ ਜੀ। ਠੀਕ ਆ ਜੀ। ਭਾਈ, ਤੁਹਾਡੀ ਵੋਟ?
ਸਸਤਾ ਅਕਾਲੀ ਆ ਕੱਟੜ ਬਾਈ ਜੀ।
akali dal ਵਾਲਾ ਕੱਟੜ। ਤੁਹਾਡੀ ਵੋਟ ਜੀ?
ਮੇਰੀ ਕਿਸੇ ਨੂੰ ਨਟ।
ਕਿਉਂ?
ਨੋਟ।
ਕਾਰਨ?
ਕਾਰਨ ਸਾਰੇ ਚੋਰ ਆ।
ਸਾਰੇ ਚੋਰ ਆ। ਭਾਈ, ਤੁਹਾਡੀ ਵੋਟ?
ਅਕਾਲੀ ਆ ਜੀ, ਪੱਕੇ
ਪੱਕੇ ਅਕਾਲੀਆਂ, ਪੱਕੇ ਅਕਾਲੀਆਂ ਦਾ ਗੜ੍ਹ ਕਿਹਾ ਜਾਂਦਾ, ਅਕਾਲੀ ਗੜ੍ਹ ਹੈਗਾ ਵੀ, ਇਹ ਚ ਕੋਈ ਦੋ ਰਾਏ ਨਹੀਂ ਹੈਗੀ ਕਿ ਉਹ ਤਿੰਨ ਵਾਰ ਦੇ ਬੀਬਾ harsimrat kaur badal ਜਿੱਤਦੇ ਨਜ਼ਰ ਆ ਰਿਹਾ ਇੱਥੋਂ। ਭਾਈ, ਤੁਹਾਡੀ ਵੋਟ?
ਹੱਥ ਪੰਜੇ ਨੂੰ।
ਹੱਥ ਪੰਜੇ ਨੂੰ ਵੋਟ ਪਾਉਣਗੇ ਕਾਂਗਰਸ ਨੂੰ। ਆ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਆ। ਭਾਈ, ਵੋਟ ਕਿਹਨੂੰ ਪਾਓਗੇ?
ਕਾਂਗਰਸ।
ਕਾਂਗਰਸ। ਭਾਈ, ਤੁਹਾਡੀ ਵੋਟ?
ਸਾਡੀ ਵੋਟ ਹੀ ਨਹੀਂ ਬਣੀ।
ਤੁਹਾਡੀ ਵੋਟ ਨਹੀਂ ਬਣੀ। ਅੱਛਾ, ਉਮਰ ਛੋਟੀ ਆ ਜੇ, ਕੋਈ ਗੱਲ ਨਹੀਂ, ਬਣ ਜੂ ਟਾਈਮ ਆ ਕੇ। ਭਾਈ, ਵੋਟ ਕਿਹਨੂੰ ਪਾਓਗੇ?
ਉਹ ਤਾਂ ਟਾਈਮ ਹੀ ਦੱਸੋ ਵੀਰੇ।
ਹਜੇ ਟਾਈਮ ਦੱਸੂਗਾ, ਟਾਈਮ ਰਹਿੰਦਾ ਥੋੜਾ ਹੀ ਆ, ਪਰ ਹੈ ਅੱਗੇ ਜਾ ਕੇ ਟਾਈਮ ਦੱਸੂਗਾ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਪਾ ਦਾਂਗੇ ਭਾਈ ਜਿਹਨੂੰ ਮਨ ਕਰਿਆ।
ਹਜੇ ਮਨ ਨਹੀਂ ਕੀਤਾ ਹੈਗਾ?
ਨਾ।
ਕਿਹੜੀ ਸਰਕਾਰ ਦਾ ਜਾਂ ਕਿਹੜੀ ਪਾਰਟੀ ਦਾ ਤੁਹਾਨੂੰ ਕੰਮ ਵਧੀਆ ਲੱਗਦਾ?
ਸਾਡੇ ਵਾਸਤੇ ਤਾਂ ਸਾਰੇ ਹੀ ਚੰਗੇ ਆ, ਸਾਰੇ ਹੀ ਮਾੜੇ ਆ, ਸਾਨੂੰ ਨਾ ਕੋਈ ਦਿੰਦਾ ਨਾ ਕੁਛ ਲੈਂਦਾ।
ਅੱਛਾ ਜੀ। ਹਜੇ ਭਾਈ ਉਹਨਾਂ ਨੇ ਸੋਚਣਾ ਵਾ ਵੋਟ ਕਿਹਨੂੰ ਪਾਉਣ। ਵੋਟ ਕਿਹਨੂੰ ਪਾਓਗੇ ਭਾਜੀ?
ਪਾ ਦਾਂਗੇ, ਅਕਾਲੀ ਨੂੰ ਪਾ ਦਾਂਗੇ।
akali dal ਨੂੰ ਵੋਟ ਪਾਓਗੇ। ਭਾਈ, ਤੁਹਾਡੀ ਵੋਟ ਕਿਹਨੂੰ ਪਾਓਗੇ ਜੀ?
ਵੋਟ ਤਾਂ ਭਰਾ ਯਾਰ ਕੀ ਦੱਸੀਏ ਤੈਨੂੰ, ਕਿਹਨੂੰ ਪਾਵਾਂਗੇ ਤੇ ਕਿਹਨੂੰ ਨਹੀਂ, ਜਿਹੜਾ ਜਿੱਤ ਗਿਆ ਸਮਝ ਲਾ ਉਸ ਨੂੰ ਪਾਤਾ ਆਪਾਂ।
ਜਿਹੜਾ ਜਿੱਤ ਗਿਆ ਵੋਟ ਉਹਨੂੰ, ਇਹ ਟਾਈਮ ਦੱਸੂਗਾ। ਪਰ ਬਾਈ, ਤੁਹਾਡੀ ਵੋਟ?
मतदान है भाई जी, ओपन नहीं कर सकते।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਆ? ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦਾ ਤੁਹਾਨੂੰ ਕੰਮ ਵਧੀਆ ਲੱਗਦਾ?
वही अपनी सरकार वही बढ़िया काम करेगी।
ਅੱਛਾ, ਉਹੀ ਜੋ ਜਿੱਤ ਜਾਊਗੀ ਉਹੀ ਸਰਕਾਰ ਸਾਡੀ ਆ। ਆਹ ਦੇ ਖੜੇ ਭਾਈ, ਤੁਹਾਡੀ ਵੋਟ ਕਿਹਨੂੰ?
ਸਾਰੇ ਨਾਲ ਸਹਿਮਤ ਅਸੀਂ ਵੀ ਹੈਗੇ ਭਰਾ।
ਕਿਹੜੇ ਨਾਲ ਸਹਿਮਤ ਹੋ, ਦੱਸੋ ਤੁਸੀਂ?
ਜਿਹੜੀ ਜਿੱਤ ਗਈ ਵਹੀ ਆਪਣੀ ਹੈ।
ਅੱਛਾ, ਉਹ ਵੀ ਤੁਹਾਡੀ ਆ, ਠੀਕ ਹੈ ਜੀ। ਆਓ।
ਗੱਲ ਆ, ਵੋਟ ਕੋਈ ਲਵੇ।
ਹਾਂਜੀ।
ਜਿਹੜਾ ਦੇਸ਼ ਨੂੰ ਜਾਂ ਕਿਸੇ ਤਰੱਕੀ ਨੂੰ, ਬੇਰੁਜ਼ਗਾਰੀ ਨੂੰ, ਜਿਹੜੇ ਬੰਦੇ ਬੇਰੁਜ਼ਗਾਰ ਫਿਰਦੇ ਆ।
ਹਾਂਜੀ।
ਅਸੀਂ ਕਹਿੰਦੇ ਬੀਏ ਕਰ ਲਈ, ਐਮਏ ਕਰ ਲਈ, ਮੁੰਡੇ ਕਹਿੰਦੇ ਅਸੀਂ ਦਿਹਾੜੀ ਚਾਰ ਸੌ ਕਰਾਉਂਦੇ ਜੀ।
ਹਾਂਜੀ।
ਕੋਈ ਸਰਕਾਰ ਆਵੇ, ਭਾਵੇਂ ਬੀਜੇਪੀ ਆਵੇ, ਆਮ ਆਵੇ, ਕਾਂਗਰਸ ਆਵੇ, ਅਕਾਲੀ ਆਵੇ, ਇਹਨਾਂ ਦੇ ਮੁੰਡੇ ਦੇ ਇਹ ਲੋਕ ਗੱਲ ਕਿਉਂ ਨਹੀਂ ਕਰਦੇ ਆ?
ਹਾਂਜੀ।
ਇੱਕ ਦੇ ਮਾਪਿਓ ਜਿਹੜੇ ਦਿਹਾੜੀ ਕਰੇ ਜਵਾਕ ਨੂੰ ਪੜਾਉਂਦੇ ਆ, ਉਹ ਪੰਜ ਦਸ ਲੱਖ ਰੁਪਇਆ ਲਾਉਂਦੇ ਆ, ਟਿਊਸ਼ਨ ਲਾਉਂਦੇ ਆ, ਕੋਚਿੰਗ ਲਾਉਂਦੇ ਆ ਜੀ।
ਹਾਂਜੀ,
ਪੈਸੇ ਲੱਗਦੇ ਨੇ, ਮਾਪਿਓ ਦੇ ਨਹੀਂ ਲੱਗਦੇ ਆ। ਮੁੜ ਕੇ ਦਿਹਾੜੀਆਂ ਨਹੀਂ ਕਰਨਗੇ ਮੁੰਡੇ, ਮੁੜ ਕੇ ਚੋਰੀਆਂ ਕਰਨ, ਡਾਕੇ ਮਾਰਨ। ਉਹ ਗੌਰਮੈਂਟ ਉਹਦੇ ਬਾਰੇ ਕੀ ਸੋਚਦੀ ਹੈ? ਜਿਹੜੀ ਆ ਚਾਰ ਪੰਜ ਸਰਕਾਰਾਂ ਹੈ, ਇਹ ਮੁੰਡਿਆਂ ਦੇ ਬਾਰੇ ਕੁਝ ਸੋਚੇਗੀ ਨਹੀਂ ਸੋਚੂ ਕਦੇ?
ਹਾਂਜੀ,
ਆ ਸੱਤਰ ਸਾਲਾਂ ਦੇ ਵਿੱਚ ਕਿਸੇ ਨੇ ਕੁਝ ਸੋਚਿਆ ਮੁੰਡਿਆਂ ਬਾਰੇ?
ਬਾਈ ਜੀ, ਤੁਹਾਡੀ ਵੋਟ?
ਅਕਾਲੀਆਂ ਨੂੰ ਜੀ।
ਅਕਾਲੀਆਂ ਨੂੰ। ਅਕਾਲੀਆਂ ਦਾ ਗੜ੍ਹ ਨਜ਼ਰ ਆ ਰਿਹਾ ਵਾ, ਗੜ੍ਹ ਹੈਗਾ ਵਾ ਕਿ ਤਿੰਨ ਵਾਰ ਇੱਥੋਂ ਬੀਬਾ harsimrat kaur badal ਜਿੱਤਦੇ ਨੇ ਜਿੱਤੇ ਨੇ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਆ ਬਾਈ ਜੀ ਖੜੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਾਂਗਰਸ ਨੂੰ ਜੀ।
ਕਾਂਗਰਸ। ਕਾਂਗਰਸ ਸਰਕਾਰ ਦਾ ਜਾਂ ਪਾਰਟੀ ਦਾ ਕੋਈ ਇੱਕ ਕੰਮ ਵਧੀਆ?
ਬਈ ਸਾਰੇ ਕੰਮ ਵਧੀਆ।
ਕੋਈ ਇੱਕ ਗਿਣਾ ਦਿਓ ਸਾਨੂੰ।
ਗਰੀਬਾਂ ਲਈ ਬਹੁਤ ਵਧੀਆ ਪਾਰਟੀ ਹੈ।
ਅੱਛਾ ਜੀ।
ਹਾਂਜੀ।
ਆਹ ਦੇ ਅੰਕਲ ਜੀ, ਅੰਕਲ ਜੀ ਰੁਕੋ ਇੱਕ ਮਿੰਟ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹੈ ਆਮ ਪਾਰਟੀ ਨੂੰ।
ਹੁਣ ਤਾਂ ਕਾਂਗਰਸ ਕਹਿੰਦੇ ਸੀ, ਐ ਨਾ।
ਆਮ ਆਮ ਪਾਰਟੀ ਨੂੰ ਪਾਉਣੀ।
ਤੁਹਾਡੀ ਵੋਟ?
ਆਮ ਪਾਰਟੀ ਨੂੰ।
aam aadmi party ਨੂੰ। aam aadmi party ਨੂੰ ਵੋਟ ਪਾਉਣਗੇ। ਹੋਰ ਦੇਖਦੇ ਆ, ਕਰਦੇ ਆ ਲੋਕਾਂ ਨਾਲ ਗੱਲਬਾਤ, ਜਾਣਦੇ ਆ ਬਠਿੰਡਾ ਵਾਸੀਆਂ ਦੀ ਰਾਏ, ਕਿਹਨੂੰ ਜਿਤਾਉਣਗੇ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਆਤਾ ਹੀ ਸੁਣੋ ਅੱਗੇ।
ਕਿਹਨੂੰ ਪਾਓਗੇ?
ਝਾੜੂ ਵਾਲੇ ਨੂੰ।
ਝਾੜੂ ਵਾਲੇ। ਬਾਈ ਜੀ, ਤੁਹਾਡੀ ਵੋਟ ਕਿਹਨੂੰ ਪਾਓਗੇ?
ਖਾਲਿਸਤਾਨ ਨੂੰ।
ਖਾਲਿਸਤਾਨ ਕੌਣ ਆ?
ਅਕਾਲ ਪੁਰਖ।
ਅੱਛਾ, ਵੋਟ ਵੋਟ ਕਿਹਨੂੰ ਪਾਓਗੇ, ਵੋਟ ਦੱਸੋ।
ਖਾਲਿਸਤਾਨ ਨੂੰ।
ਚਾਰ ਪੰਜ ਪਾਰਟੀਆਂ ਵਿੱਚੋਂ ਕਿਹੜਾ ਖਾਲਿਸਤਾਨ ਦਾ ਹਮਾਇਤੀ ਆ, ਕਿਹਨੂੰ ਵੋਟ ਪਾ ਕੇ ਜਿਤਾਓਗੇ? ਜੇ ਆਪਾਂ ਗੱਲ ਕਰ ਲਈਏ khadoor sahib ਦੀ ਗੱਲ ਕਰ ਲਈਏ, khadoor sahib ਤੋਂ ਭਾਈ ਅੰਮ੍ਰਿਤਪਾਲ ਖੜੇ ਨੇ, ਇਸ ਬਠਿੰਡੇ ਤੋਂ ਕੌਣ ਖੜਾ ਵਾ?
ਪਿੰਡੇ ਲੱਖਾ ਸਿਧਾਣਾ ਖੜੇ ਨੇ।
ਅੱਛਾ, ਲੱਖੇ, ਐ ਕਰੋ, ਲੱਖੇ ਸਿਧਾਣੇ ਨੂੰ ਵੋਟ ਪਾਓਗੇ?
ਸਾਡੀ ਵੋਟ ਤਾਂ ਖਾਲਿਸਤਾਨ ਦੇ ਹੱਕ 'ਚ ਹੈ ਨਹੀਂ, ਜਿਹੜੇ ਮਰਜ਼ੀ ਪੈ ਜੇ ਬੰਦਾ, ਜਿਹੜਾ ਮਰਜ਼ੀ ਹੋਵੇ ਜੀ।
ਭਾਈ ਲੱਖੇ ਸਿਧਾਣੇ ਨੂੰ ਵੋਟ ਪਾਉਣਗੇ। ਭਾਜੀ, ਤੁਸੀਂ ਵੋਟ ਕਿਹਨੂੰ ਪਾਓਗੇ? ਆਂਟੀ, ਤੁਹਾਡੀ ਵੋਟ ਕਿਹਨੂੰ ਪਾਓਗੇ?
ਪੁੱਤ ਮੇਰੀ ਗੱਲ ਸੁਣ, ਪਹਿਲਾਂ ਝਾੜੂ ਵਾਲੇ ਨੂੰ ਆਏ ਪੁੱਛ, ਇਹ ਆਂਦਾ ਨੂੰ ਮੈਂ ਹਜ਼ਾਰ ਰੁਪਿਆ ਪਾਉਂਗਾ ਬੁੜੀਆਂ ਨੂੰ, ਦੱਸ ਇਹਨੂੰ ਕਾ ਪਾਇਆ ਹਜ਼ਾਰ ਰੁਪਿਆ? ਨਹੀਂ ਪਾਇਆ ਨਾ, ਨਾ ਕਿਤੇ ਕੰਮ ਕਿਤੇ, ਕਣਕ ਵੀ ਬੰਦ ਕਰਤੀ ਗਰੀਬਾਂ ਦੀ। ਹੋਰ ਦੱਸ ਕਿਉਂ ਝਾੜੂ ਵਾਲੇ ਨੂੰ ਪਾਵਾਂਗੇ?
ਉਹਦਾ ਆਟਾ ਦਿੰਦੇ ਆ।
ਕੋਈ ਕੌਣ ਆਟਾ ਦਿੰਦਾ?
Bhagwant mann.
ਆਟਾ ਵੀ ਨਹੀਂ ਦਿੰਦਾ, ਕੁਛ ਵੀ ਨਹੀਂ ਦਿੱਤਾ।
ਅੱਛਾ, ਉਹ ਵੀ ਨਹੀਂ ਦਿੱਤਾ?
ਨਾ, ਕੱਖ ਨਹੀਂ ਦਿੱਤਾ ਸਾਨੂੰ।
ਫਿਰ ਵੋਟ ਕਿਹਨੂੰ ਪਾਓਗੇ?
ਜਿਹਨੂੰ ਜੀ ਕੀਤਾ ਉਹਨੂੰ ਪਾਵਾਂਗੇ।
ਅੱਛਾ ਜੀ, ਕਿਹਨੂੰ ਕਰਦਾ?
ਕਿਸੇ ਨੂੰ ਜਿਹਨੂੰ ਕੀਤਾ ਪਾ ਲਾਂਗੇ ਮੌਕੇ ਤੇ ਆ ਕੇ।
ਠੀਕ ਹੈ, ਤੁਹਾਡੀ ਵੋਟ ਜੀ?
ਸਾਡੀ ਵੋਟ ਤਾਂ ਇਸ ਤਰ੍ਹਾਂ ਹੈ ਜੀ, ਮੈਂ ਗ੍ਰੰਥੀ ਸਿੰਘ ਹਾਂ।
ਹਾਂਜੀ।
ਤੇ ਗ੍ਰੰਥੀਆਂ ਦਾ ਸਾਡਾ ਕੋਈ ਸਤਿਕਾਰ ਨਹੀਂ।
ਹਾਂਜੀ।
ਛੇ ਸੱਤ ਹਜ਼ਾਰ ਰੁਪਈਆ ਤਨਖਾਹ ਹੈ, ਨਾ ਹੀ ਸਾਡੀ ਕੋਈ ਸ਼੍ਰੋਮਣੀ ਕਮੇਟੀ ਸੁਣਦੀ ਹੈ। ਤੇ ਗ੍ਰੰਥੀ ਵੀ ਰਾਗੀ ਵੀ ਹੈ, ਡਿਊਟੀ ਛੱਡ ਕੇ ਮੈਂ ਸ਼ਬੀਰ ਲਾਈ ਬੈਠਾ ਠੰਡੀ ਸਰਦਾਈ। ਕਿਹਨੂੰ ਵੋਟ ਪਾਈਏ? ਸਾਨੂੰ ਸਾਡਾ ਤਾਂ ਆਹੀ ਕੰਮ ਚੱਲਣਾ।
ਕੋਈ ਫਾਇਦਾ ਨਹੀਂ ਸਾਨੂੰ ਕਿਸੇ ਨੂੰ ਵੋਟ ਪਾਉਣ ਦਾ।
ਕੋਈ ਫਾਇਦਾ ਨਹੀਂ ਵੋਟਾਂ। ਬਾਈ, ਤੂੰ ਵੋਟ ਕਿਹਨੂੰ ਪਾਓਗੇ?
ਲੱਖੇ ਸਿਧਾਣੇ ਨੂੰ ਜੀ।
ਤੁਹਾਡੀ ਵੋਟ ਬਾਈ?
ਕਿਸੇ ਨੂੰ ਪਾਉਣ ਨੂੰ ਜੀ ਨਹੀਂ ਕਰਦਾ ਬਾਈ।
ਕਿਉਂ?
ਬਸ ਦੁਖੀ।
ਕਿਸੇ ਨੂੰ ਪਾਉਣ ਨੂੰ ਜੀ ਨਹੀਂ ਕਰਦਾ, ਕਿਸੇ ਪਾਰਟੀ ਦੇ ਕੰਮ ਨਹੀਂ ਵਧੀਆ ਕੀਤਾ। ਬਾਈ ਖੜਿਆ। ਬਾਈ, ਵੋਟ ਕਿਹਨੂੰ ਪਾਓਗੇ?
ਵੋਟ ਦੇਖਦੇ ਆ ਜੀ, ਦੇਖਦੇ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕੰਮ ਤਾਂ ਹੁਣ ਦੇਖੋ ਜੀ ਸਾਰੇ।
ਬਾਈ, ਤੁਹਾਡੀ ਵੋਟ?
ਲੱਖੇ ਸਿਧਾਣੇ ਨੂੰ।
ਲੱਖੇ ਸਿਧਾਣੇ ਨੂੰ, ਲੱਖੇ ਸਿਧਾਣੇ ਨੂੰ ਵੋਟ ਪਾਉਣਗੇ ਕਈ ਨੌਜਵਾਨ, ਨੌਜਵਾਨਾਂ ਦਾ ਚਹੇਤਾ ਵਾ ਲੱਖਾ ਸਿਧਾਣਾ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਪਾਵਾਂਗੇ, ਗੱਜ ਵੱਜ ਕੇ ਪਾਵਾਂਗੇ, ਝਾੜੂ ਨੂੰ ਪਾਵਾਂਗੇ।
ਝਾੜੂ ਸਰਕਾਰ ਨੂੰ ਕੰਮ ਵੋਟ ਪਾਉਣਗੇ। ਆ ਹੋਰ ਲੋਕਾਂ ਨਾਲ ਵੀ ਕਰਾਂਗੇ ਗੱਲਬਾਤ, ਜਾਣਾਂਗੇ Bathinda ਵਾਸੀਆਂ ਦੀ ਕੀ ਆ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਯਾਰ, ਵੋਟ ਦਾ ਹਜੇ ਤਾਂ ਕੋਈ ਪਤਾ ਹੀ ਨਹੀਂਗਾ ਭਰਾ।
ਕਿਹੜੀ ਪਾਰਟੀ ਦਾ, ਕਿਹੜੀ ਸਰਕਾਰ ਦਾ ਕੰਮ ਵਧੀਆ ਲੱਗਦਾ?
ਆਪਾਂ ਸੰਗ ਉਹਨੂੰ ਪਾਉਣੇ ਆ ਖਾਲਸੇ ਨੂੰ।
ਕਿਹਨੂੰ ਜੀ?
ਆ ਕਿਹੜਾ ਖਾਲਸਾ ਹੁਣ ਉੱਠਿਆ ਉਹ ਮੁੰਡਾ ਉਹਦਾ ਲੱਖਾ ਸਿਧਾਣਾ ਜੀ।
ਲੱਖਾ ਸਿਧਾਣਾ। ਠੀਕ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਤਾਂ ਜੀ ਫਰੀਦਕੋਟ ਹਲਕੇ ਦੇ ਜੀ।
ਫਰੀਦਕੋਟ ਹਲਕੇ ਦੇ। ਵੋਟ ਕਿਹਨੂੰ ਪਾਓਗੇ ਇਸ ਵਾਰ?
ਪਾ ਦਾਂਗੇ ਜੀ ਵੋਟ ਜਿਹਨੂੰ ਪਾਉਣੀ ਹੈ। ਅਸੀਂ ਤਾਂ ਅਕਾਲੀਆਂ ਨਹੀਂ ਅਸੀਂ ਤਾਂ ਅਕਾਲੀਆਂ ਨਹੀਂ ਪਾਉਣੀ।
ਕਿਹੜੀ ਪਾ- ਤੁਹਾਡੀ ਵੋਟ?
ਅਕਾਲੀ ਨੂੰ।
ਤੁਹਾਡੀ ਵੋਟ?
akali dal.
Akali dal, akali dal. ਆ ਦੇਖ ਖੜੇ। ਮੈਡਮ, ਵੋਟ ਕਿਹਨੂੰ ਪਾਓਗੇ?
ਅਕਾਲੀ ਨੂੰ।
ਤੁਹਾਡੀ?
ਮੇਰੀ ਬਣੀ
ਬਣੀ ਨਹੀਂ ਹੋਣੀ ਲੱਗਦਾ। ਤੁਹਾਡੀ ਵੋਟ? ਤੁਹਾਡੀ ਵੋਟ?
ਅਕਾਲੀਆਂ ਨੂੰ। ਅਕਾਲੀਆਂ ਨੂੰ।
akali dal ਨੂੰ। ਮਾਤਾ, ਤੁਹਾਡੀ ਵੋਟ?
aam aadmi ਨੂੰ।
aam aadmi party ਨੂੰ। ਇੱਕ aam aadmi aam aadmi party. ਤੁਹਾਡੀ ਵੋਟ?
aam aadmi party.
ਠੀਕ ਹੈ। ਤੁਹਾਡੀ ਵੋਟ?
ਬੀਜੇਪੀ।
ਬੀਜੇਪੀ, ਕਾਰਨ?
ਬਸ।
ਅੱਛਾ, ਬੀਜੇਪੀ ਨੂੰ ਪਾਉਣੀ ਹੈ, ਕਾਰਨ ਦੱਸਣਾ। ਤੁਹਾਡੀ ਵੋਟ?
ਅਕਾਲੀਆਂ ਨੂੰ ਪਾਵਾਂਗੇ।
ਅਕਾਲੀ। ਮਾਤਾ, ਤੁਹਾਡੀ ਵੋਟ?
ਅਕਾਲੀ ਨੂੰ।
ਹਾਂਜੀ?
ਅਕਾਲੀਆਂ ਨੂੰ।
akali dal ਕਿਉਂ, akali dal ਕਿਉਂ ਪਾਉਣੀ ਆ?
ਸਾਡੀ ਇੱਛਾ।
ਹਾਂਜੀ?
ਸਾਡੀ ਇੱਛਾ।
ਮਰਜ਼ੀ ਆ। ਠੀਕ ਹੈ। ਤੁਹਾਡੀ ਵੋਟ?
akali dal ਨੂੰ।
ਬੱਸਾਂ ਦਾ ਕਿਰਾਇਆ ਤਾਂ bhagwant mann ਨੇ ਮਾਫ ਕੀਤਾ, ਵੋਟ ਦੀ ਅਕਾਲੀ ਨੂੰ ਪਾਉਣੀ, ਚੱਕਰ ਕੀ ਆ?
ਜਿਹੜੇ ਵਾਅਦੇ ਕਰੇ ਸੀ ਉਹ ਨਹੀਂ ਪੂਰੇ ਕਰੇ।
ਬੱਸਾਂ ਦਾ ਕਿਰਾਇਆ ਤਾਂ ਮਾਫ ਕਰਦਾ, ਹੁਣ ਤੁਸੀਂ ਪ- ਸਰਕਾਰੀ ਬੱਸ ਦੀ ਵੇਟ 'ਤੇ ਖੜੇ ਹੋ ਵੀ bhagwant mann ਦੀ ਬੱਸ ਆਊਗੀ, ਵੀ ਚੜ੍ਹ ਕੇ ਜਾਈਏ।
ਕਮਰੇ ਤਾਂ ਪਵਾਏ ਨਹੀਂ ਇਹਨਾਂ ਨੇ।
ਕਮਰੇ ਨਹੀਂ ਪਵਾਇਆ ਕਿ। ਤੁਹਾਡੀ ਵੋਟ ਜੀ?
ਕਿਧਰੇ ਹੀ ਨਹੀਂ ਹਜੇ, ਹਾਏ ਮੌਕੇ ਤੇ ਸੋਚਾਂਗੇ।
ਮੌਕੇ ਦਾ। ਤੁਹਾਡੀ ਵੋਟ ਕੀ ਕਹਿੰਦੇ?
ਜਿੱਧਰ ਜੀ ਕਰੋ ਉਧਰ ਪਾਵਾਂਗੇ।
ਕੀ ਕਰੂਗਾ। ਮਾਤਾ, ਤੁਹਾਡੀ ਵੋਟ?
ਸਾਡਾ ਕੋਈ ਪਤਾ ਨਹੀਂਗਾ।
ਕਿਉਂ?
ਟਾਈਮ ਤੇ ਦੇਖਾਂਗੇ, ਜਿਹੜਾ ਸਾਡੇ ਕੋਈ ਗੱਲਬਾਤ ਸੁਣੂਗਾ ਅਸੀਂ ਉਹਨੂੰ ਵੋਟ ਪਾਵਾਂਗੇ।
ਅੱਛਾ, ਤੁਹਾਡੀ ਵੋਟ ਕਿਹਨੂੰ ਪਾਓਗੇ ਜੀ? ਵੋਟ ਕਿਹਨੂੰ ਪਾਓਗੇ?
ਸਰ, ਸੋਚਿਆ ਹੀ ਨਹੀਂ ਹਜੇ ਤੱਕ।
ਅਰੇ ਸੋਚਿਆ ਨਹੀਂ ਹੈਗਾ। ਤੁਹਾਡੀ ਵੋਟ?
ਮੈਂ ਕਦੇ ਵੀ ਨਹੀਂ ਵੋਟ ਪਾਈ।
ਪਾਈ ਨਹੀਂ ਵੋਟ? ਕਾਰਨ?
ਮੈਂ ਅੰਮ੍ਰਿਤਪਾਲ ਨੂੰ ਪਾਉਣੀ ਸੀ, ਬਟ ਉਹ ਇੱਥੋਂ ਹੈ ਨਹੀਂ, ਬਟ ਹੋਰ ਕੋਈ ਮੈਨੂੰ ਲੱਗਦਾ ਹੀ ਨਹੀਂ।
ਉਹਨਾਂ ਦੇ ਪਾਰਟੀ ਦਾ ਉਮੀਦਵਾਰ ਹੈਗਾ ਲੱਖਾ ਸਿਧਾਣਾ।
ਹਾਂ, ਲੱਖਾ ਸਿਧਾਣਾ ਨੂੰ ਦੇਖਾਂਗੇ, ਬਟ ਕੋਈ ਮੈਂ ਪਾਈ ਨਹੀਂ ਕਿਉਂਕਿ ਜਦੋਂ ਮੈਨੂੰ ਵਧੀਆ ਲੱਗਿਆ ਕੋਈ ਲੱਗਿਆ ਉਹਦੇ ਵੋਟ ਮੈਂ ਪਾਉਂਗੀ।
ਠੀਕ ਆ, ਜਿਹੜਾ ਉਮੀਦਵਾਰ ਵਧੀਆ ਲੱਗਿਆ ਵੋਟ ਉਹਨੂੰ। ਮਾਤਾ, ਵੋਟ ਕਿਹਨੂੰ ਪਾਏਂਗੇ ਇਸ ਵਾਰ? ਤੁਹਾਡੀ ਵੋਟ ਕਿਹਨੂੰ ਆ ਜੀ? ਵੋਟ ਕਿਹਨੂੰ ਪਾਓਗੇ?
ਜਿਹੜਾ ਚੰਗੇ ਕੰਮ ਕਰੂਗਾ।
ਕਿਹੜਾ ਚੰਗੇ ਕਰਦਾ?
badal.
badal, ਐ ਕਹੋ badal ਨੂੰ ਵੋਟ ਪਾਉਣੀ ਆ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਬਠਿੰਡੇ ਵਾਲੇ ਕਿਹਨੂੰ ਜਿਤਾਉਣਗੇ ਇਸ ਵਾਰ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਮੈਂ ਵੀ ਮਲੋਟ ਤੋਂ ਬਈ।
ਮੈਂ ਮਲੋਟ ਤੋਂ ਆ, ਕਈ ਬਾਹਰੋਂ ਵੀ ਖੜੇ ਨੇ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਬਠਿੰਡੇ ਵਾਸੀ ਕਿਹਨੂੰ ਵੋਟ? ਬਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਪਾਉਣੇ ਆ ਭਰਾਵਾ, ਕਿਸੇ ਨੂੰ ਮਰਜ਼ੀ ਪਾ।
ਕਿਹਨੂੰ ਪਾਓਗੇ ਵੋਟ?
ਪਾਵਾਂਗੇ ਵੀਰੇ, ਜਿੱਥੇ ਪਰਿਵਾਰ ਨੇ ਪਾਈਆਂ ਸਾਰੇ ਨੇ ਉੱਥੇ।
ਅੱਛਾ, ਕਿ ਪਰਿਵਾਰ ਨੇ ਕਿੱਥੇ ਕਿਹਨੂੰ ਪਾਉਣੀ ਆ ਵੋਟ?
ਆਮ ਪਾਰਟੀ ਵਾਲਿਆਂ ਨੂੰ ਆਮ ਪਾਰਟੀ।
ਆਮ। ਤੁਹਾਡੀ ਵੋਟ? ਤੁਹਾਡੀ ਵੋਟ?
ਆਮ ਪਾਰਟੀ ਨੂੰ।
aam aadmi party. ਤੁਹਾਡੀ ਵੋਟ?
ਇੱਧਰ ਹੀ ਆ, ਪਿੰਡ ਵਾਲਿਆਂ ਨੂੰ, ਆਪਦੇ ਨੂੰ।
ਪਿੰਡ ਵਾਲੇ ਕਿਹੜੇ ਜੀ?
badal.
badal ਕੇ, ਠੀਕ ਆ, badal ਕੇ ਪਿੰਡ ਤੋਂ ਨੇ। ਤੁਹਾਡੀ ਵੋਟ ਜੀ?
ਵੀਰੇ, ਅਸੀਂ ਤਾਂ ਹਰਿਆਣੇ ਚ।
ਅੱਛਾ, ਹਰਿਆਣਾ। ਬਾਈ, ਤੁਹਾਡੀ ਵੋਟ?
ਹਰਸਿਮਰਤ ਕੌਰ।
ਠੀਕ ਹੈ ਜੀ। ਤੁਹਾਡੀ ਵੋਟ ਜੀ? ਇਹ ਤਾਂ ਬਾਹਰ ਦੇ ਲੱਗਦਾ ਮੈਨੂੰ। ਬਾਈ ਜੀ, ਵੋਟ ਕਿੱਥੇ ਪਾਓਗੇ?
ਤੱਕੜੀ ਨੂੰ।
ਤੱਕੜੀ ਨੂੰ। ਬਾਈ, ਤੁਹਾਡੀ ਵੋਟ?
ਤੱਕੜੀ ਨੂੰ ਪਾਵਾਂਗੇ।
ਮੈਡਮ, ਤੁਹਾਡੀ ਵੋਟ?
ਤੱਕੜੀ।
ਤੱਕੜੀ। ਤੁਹਾਡੀ ਵੋਟ ਜੀ?
ਜਿੰਨਾ ਜੀ ਕਰੋਗਾ।
ਤੁਹਾਡੀ ਵੋਟ ਕਿਹਨੂੰ ਪਾਓਗੇ?
ਮੇਰੀ ਵੋਟ ਹੀ ਹੈ ਨਹੀਂ ਵੀਰੇ।
ਅਰੇ ਵੋਟ ਹੀ ਹੈ ਨਹੀਂ। ਬਾਈ, ਤੇਰੀ ਵੋਟ?
ਤੱਕੜੀ ਨੂੰ ਜੀ।
ਤੱਕੜੀ ਨੂੰ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਬਠਿੰਡੇ ਵਾਲੇ ਕਿਹਨੂੰ ਜਿਤਾਉਣਗੇ ਲੋ- ਬਠਿੰਡਾ ਲੋਕ ਸਭਾ ਸੀਟ ਤੋਂ। ਸਰਦਾਰ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਦੇਖੋ, ਇਹ ਤਾਂ ਸਰਕਾਰੀ ਮੁਲਾਜ਼ਮ ਹੈ, ਅਜੇ ਕੁਝ ਨਹੀਂ ਕਹਿ ਸਕਦੇ ਤੁਹਾਨੂੰ, ਨਾ ਹੀ ਡਿਊਟੀ ਲੱਗੀ ਹੋਈ ਹੈ।
ਦੱਸੋ ਕਿਹਨੂੰ ਪਾਈ ਆ?
ਨਹੀਂ, ਹਾਲੇ ਨਹੀਂ ਪਈ। ਅਸੀਂ ਹਾਲੇ ਸਾਡੇ ਕੋਲ ਈਡੀਸੀ ਆਏ ਜਾਰੀ ਹੋਊਗਾ। ਹੁਣ ਵੀ ਟ੍ਰੇਨਿੰਗ ਅਟੈਂਡ ਕਰਕੇ ਹੀ ਆ ਰਹੇ ਹਾਂ ਡਿਊਟੀ ਤੋਂ, ਉਸ ਤੋਂ ਬਾਅਦ ਦੇਖਾਂਗੇ।
ਠੀਕ ਹੈ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਮੇਰੇ ਤਾਂ ਵੋਟ ਹੀ ਨਹੀਂ ਬਣੀ ਵੀਰੇ।
ਅਰੇ ਵੋਟ ਨਹੀਂ ਬਣੀ ਹੈਗੀ। ਆਹ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦਾ, ਜਾਣਦਾ ਬਠਿੰਡਾ ਵਾਸੀਆਂ ਦੀ ਕੀ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
aam aadmi party ਨੂੰ।
ਬਾਈ, ਤੁਹਾਡੀ ਵੋਟ?
ਗਾਂ ਨਹੀਂ ਪੁੱਛਣਾ ਕੁਝ।
ਕਿਹੜਾ ਕੰਮ ਵਧੀਆ ਲੱਗਦਾ aam aadmi party ਦਾ?
ਕੰਮ ਵਧੀਆ ਕਰੀ ਜਾਂਦੇ ਬਾਈ, ਉਹਨਾਂ ਨੂੰ ਬਹੁਤ ਵਧੀਆ ਕੰਮ ਕਰੀ ਜਾਂਦੇ ਯਾਰ, ਨੌਕਰੀਆਂ ਦੇਈ ਜਾਂਦੇ ਹੈਗੇ। ਹੁਣ ਜੇ ਬੰਦਾ ਪੜ੍ਹ ਲਿਖ ਕੇ, ਬੰਦਾ ਮੇਰੇ ਵਰਗਾ, ਹੁਣ ਮੈਂ ਤਾਂ ਓਵਰੇਜ ਹੋ ਗਿਆ, ਪਰ ਐਂ ਵੀ ਚੱਲ ਜਿਹੜੇ ਛੋਟੇ ਭਰਾ ਹੁਣ ਪੜ੍ਹਨ ਲਿਖੀ ਜਾਂਦੇ ਹੈਗੇ, ਚੱਲ ਉਹਨਾਂ ਨੂੰ ਐਂ ਵੀ ਬਿਨਾਂ ਪੈਸੇ ਤੋਂ ਜੌਬ ਤਾਂ ਮਿਲ ਜਾਂਦੀ ਨਾ। ਪਹਿਲਾਂ ਉਮੀਦ ਹੁੰਦੀ ਸੀ ਯਾਰ, ਮੇਰੇ ਵੇਲੇ ਮੈਨੂੰ ਇੰਨਾ ਯਾਦ ਆ ਵੀ ਮੇਰੇ ਪੋਸਟਾਂ ਨਿਕਲ ਗਈਆਂ, ਮੈਂ ਕਿਹਾ ਵੀ ਮੈਂ ਚੱਲ ਇੰਟਰਵਿਊ ਮੈਂ ਕਲੀਅਰ ਕਰ ਲੂੰ ਭੱਜ ਦੌੜ ਵਾਲੀ, ਤੇ ਘਰਦਿਆਂ ਨੂੰ ਮੈਂ ਪੁੱਛਿਆ ਪੈਸੇ ਲਾਉਂਗੇ, ਕਹਿੰਦੇ ਪੈਸੇ ਤਾਂ ਲਾ ਨਹੀਂ ਸਕਦੇ, ਮੈਂ ਰਹਿ ਗਿਆ।
ਅੱਛਾ।
ਹਾਂ, ਤਾਂ ਕਰਕੇ ਵੀ ਹੁਣ ਆਪਾਂ ਇਹਨਾਂ ਨੂੰ ਵੋਟ ਪਾਵਾਂਗੇ।
ਤਿੰਨ ਵਾਰ ਬੀਬਾ harsimrat kaur badal ਐਮਪੀ ਰਹੇ ਨੂੰ, ਵੋਟ ਉਹਨਾਂ ਨੂੰ ਨਹੀਂ ਪਾਉਂਗੇ? ਉਹਨਾਂ ਦਾ ਕੋਈ ਕੰਮ ਵਧੀਆ ਨਹੀਂ ਲੱਗਦਾ ਤੁਹਾਨੂੰ?
ਉਹਨਾਂ ਦਾ ਕੰਮ ਪਤਾ ਕੀ ਗੱਲ ਹੈ, ਕੰਮ ਇੱਕ ਜਿਹੜਾ ਕੀਤਾਗਾ ਉਹ ਏਮਸ ਦਾ ਜ਼ਰੂਰ ਕੀਤਾਗਾ, ਪਰ ਹੁਣ ਜੇ ਆਪਾਂ ਇੱਕ ਕੰਮ ਕਰਨੀ ਦੇਖੀ ਜਾਈਏ ਅੱਗੇ ਤੇ ਉਹ ਬੰਦੇ ਗਰਾਊਂਡ ਤੇ ਵਰਕ ਕਰਦੇ ਨੇ ਤੇ ਯਾਰ ਓਵਰਆਲ ਮੰਨ ਲਓ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ ਨਾ, ਤੇ ਉਹਦੇ ਕਰਕੇ ਵੀ ਮੇਰੀ ਸੋਚ ਆ ਮੈਂ ਇਹਨਾਂ ਨੂੰ ਪਾਊਂ।
ਦੇਖਦੇ ਹਾਂ ਬਠਿੰਡੇ ਵਾਸੀ ਕਿਹਨੂੰ ਜਿਤਾਉਂਦੇ ਨੇ ਬਠਿੰਡਾ ਲੋਕ ਸਭਾ ਸੀਟ ਤੋਂ। aam aadmi party ਦੀ ਗੱਲ ਕਰਦੀ ਹੈ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਚੋਣ ਮੈਦਾਨ 'ਚ ਨੇ। ਸ਼੍ਰੋਮਣੀ akali dal ਤੋਂ ਤਿੰਨ ਵਾਰ ਦੇ ਐਮਪੀ ਬੀਬਾ harsimrat kaur badal ਤੇ ਬੀਜੇਪੀ ਦੀ ਗੱਲ ਕਰੀਏ ਪਰਮਪਾਲ ਕੌਰ ਸਿੱਧੂ ਤੇ ਕਾਂਗਰਸ ਦੀ ਗੱਲ ਕਰੀਏ ਜੀਤ ਮਹਿੰਦਰ ਚੋਣ ਮੈਦਾਨ 'ਚ ਨੇ। ਲੱਖਾ ਸਿਧਾਣਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ 'ਚ ਹੈ। ਦੇਖਦੇ ਹਾਂ ਇਸ ਵਾਰ ਬਠਿੰਡਾ ਵਾਸੀ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਬਠਿੰਡਾ। ਧੰਨਵਾਦ ਜੀ।